ਫਿਰੋਜ਼ਪੁਰ ਅੰਦਰ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹਾਲਾਤ ਇਹ ਬਣ ਚੁੱਕੇ ਆ ਕਿ ਚੋਰਾਂ ਨੇ ਹੁਣ ਬਿਜਲੀ ਦੀਆਂ ਤਾਰਾਂ ਵੀ ਚੋਰੀ ਕਰਨੀਆਂ ਸ਼ੁਰੂ ਕਰ ਦਿੱਤੀਆਂ। ਲੋਕਾਂ ਨੇ ਇੱਕ ਗਰੋਹ ਨੂੰ ਕਾਬੂ ਕੀਤਾ ਜੋ ਅਲੱਗ-ਅਲੱਗ ਥਾਵਾਂ ਤੋਂ ਮੋਟਰਾਂ ਦੀਆਂ ਤਾਰਾਂ ਜਿਹੜੀਆਂ ਉਹ ਚੋਰੀ ਕਰਦੇ ਸਨ, ਜਿਨ੍ਹਾਂ ਨੂੰ ਕਾਬੂ ਕਰਕੇ ਲੋਕਾਂ ਨੇ ਖੂਬ ਉਹਨਾਂ ਦੀ ਛਿੱਤਰ ਪਰੇਡ ਜਿਹੜੀ ਹੈ ਉਹ ਕੀਤੀ ਹੈ। ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਸੁਖਮੰਦਰ ਸਿੰਘ ਵਾਸੀ ਪਿੰਡ ਚੂਚਕਵਿੰਡ ਨੇ ਦੱਸਿਆ ਕਿ ਇਹ ਗਰੋਹ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦੇ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਜਿਨ੍ਹਾਂ ਨੂੰ ਹੁਣ ਉਹਨਾਂ ਨੇ ਰੰਗੇ ਹੱਥੀਂ ਕਾਬੂ ਕੀਤਾ ਹੈ ਅਤੇ ਪੁੱਛਗਿੱਛ ਦੌਰਾਨ ਉਹਨਾਂ ਫਿਰੋਜ਼ਪੁਰ ਦੇ ਇੱਕ ਮਸ਼ਹੂਰ ਕਵਾੜੀਏ ਦਾ ਨਾਮ ਲਿਆ ਹੈ, ਜਿਸ ਨੂੰ ਇਹ ਚੋਰੀ ਕੀਤੀਆਂ ਹੋਈਆਂ ਤਾਰਾਂ ਜਿਹੜੀਆਂ ਉਹ ਵੇਚਦੇ ਸਨ। ਉਧਰ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਦੇ ਥਾਣਾ ਮੁਖੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਚੋਰਾਂ ਅਤੇ ਕਬਾੜੀਏ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਹੋਰ ਕੀ ਕੁਝ ਕਹਿਣਾ ਹੈ ਐਸਐਚਓ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਇਲਾਕੇ ਦੇ ਵਿੱਚ ਇੱਕ ਕੇਬਲ ਚੋਰ ਜਿਹੜੇ ਫੜੇ ਹੈਗੇ ਆ, ਉਹ ਕੀ ਮਾਮਲਾ ਕੀ?
ਉਹ ਉਹ ਇਹ ਮਾਮਲਾ ਕਿ ਇਹ ਤਿੰਨ ਜਾਣੇ ਇਲਾਕੇ ਦੇ ਵਿੱਚ ਕਾਫੀ ਜਿਹੜੇ ਦਸ ਪੰਦਰਾਂ ਦਿਨਾਂ ਤੋਂ ਸਰਗਰਮ ਸੀ ਅਤੇ ਰਾਤ ਸਮੇਂ ਇਹ ਤਾਰਾਂ ਕੱਟਦੇ ਸੀ ਮੋਟਰਾਂ ਦੀਆਂ ਅਤੇ ਕਬਾੜੀਆਂ ਨੂੰ ਵੇਚ ਦਿੰਦੇ ਸੀ। ਉਹਨਾਂ ਨੂੰ ਜਿਹੜਾ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਰਿਮਾਂਡ ਤੇ ਲਿਆ ਕੇ ਜਿਹੜੀ ਹੈ ਹੋਰ ਵੀ ਜਿਹੜੀਆਂ ਤਾਰਾਂ ਦੀ ਰਿਕਵਰੀ ਕੀਤੀ ਜਾਊਗੀ।
ਉਹ ਸਰ, ਜਿਹੜੇ ਤਾਰਾਂ ਅਹ, ਚੋਰੀ ਕਰਦੇ ਸੀ, ਉਹ ਕਿਹਨੂੰ ਵੇ- ਵੇਚਦੇ ਸੀ ਜੀ?
ਉਹਨਾਂ ਨੇ ਵੱਖ-ਵੱਖ ਕਬਾੜੀਆਂ ਦਾ ਨਾਂ ਲਿਆ, ਜਿਹਨਾਂ ਨੂੰ ਇੱਕ ਕਬਾੜੀ ਨੂੰ ਤਾਂ ਬਾਈ ਨੇਮ ਅਸੀਂ ਮੁਕੱਦਮੇ 'ਚ ਮੁਕੱਦਮੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਔਰ ਦੋ ਹੋਰ ਵੀ ਜਿਹੜੀ ਜਾਂਚ ਕਰਕੇ ਜਿਹੜੀ ਹੈ ਹੋਰ ਵੀ ਜਿਹੜੇ ਕਬਾੜੀਏ ਹੋਣਗੇ, ਉਹਨਾਂ ਨੂੰ ਇਸ ਮੁਕੱਦਮੇ 'ਚ ਸ਼ਾਮਲ ਕਰਕੇ ਗ੍ਰਿਫਤਾਰ ਕੀਤਾ ਜਾਊਗਾ।